ਸਤਿਕਾਰਯੋਗ ਮੀਡੀਆ ਦੇ ਸਾਡੇ ਸਾਥੀ, ਸਾਡੇ ਨਿੱਘੇ ਸੱਦੇ ਤੇ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ। ਅੱਜ ਦੀ ਪ੍ਰੈਸ ਕਾਨਫਰੰਸ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਵੱਲੋਂ ਪੰਜਾਬੀਆਂ ਦੇ ਨਾਲ ਹੋ ਰਹੇ ਧੱਕੇ ਦੇ ਸੰਬੰਧ ਦੇ ਵਿੱਚ ਹੈ। ਮੈਂ ਤੁਹਾਡੇ ਸਭ ਤੋਂ ਪਹਿਲਾਂ ਇੰਟਰੋਡਕਸ਼ਨ ਕਰਾ ਦਿਆਂ। ਮੇਰੇ ਨਾਲ ਨੇ ਸਰਦਾਰ ਹਰਭਜਨ ਸਿੰਘ ਜੀ ਈਟੀਓ, ਕੈਬਨਿਟ ਮੰਤਰੀ ਸਾਹਿਬ, ਨਾਲ ਨੇ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਹਲਕਾ ਸਾਊਥ ਤੋਂ ਐਮਐਲਏ ਸਾਹਿਬ, ਡਾਕਟਰ ਅਜੇ ਗੁਪਤਾ ਜੀ, ਡਾਕਟਰ ਜਸਵੀਰ ਸਿੰਘ ਜੀ, ਏਡੀਸੀ ਸਰਦਾਰ ਜਸਵਿੰਦਰ ਸਿੰਘ ਜੀ, ਕੁਲਦੀਪ ਧਾਰੀਵਾਲ ਜੀ, ਸ਼੍ਰੀ ਤਲਵੀਰ ਸਿੰਘ ਗਿੱਲ ਜੀ, ਕਰਮਜੀਤ ਸਿੰਘ ਰਿੰਟੂ ਜੀ, ਸੋਨੀਆ ਮਾਨ ਜੀ ਤੇ ਦਲਬੀਰ ਸਿੰਘ ਟੌਂਗ ਜੀ। ਇਹਦੇ ਨਾਲ ਹੀ ਸਾਡੇ ਜ਼ੋਨਲ ਮੀਡੀਆ ਦੇ ਪ੍ਰਭਾਰੀ ਜਿਹੜੇ ਅਰਵਿੰਦਰ ਸਿੰਘ ਭੱਟੀ ਜੀ, ਸਾਡੇ ਅੰਮ੍ਰਿਤਸਰ ਸ਼ਹਿਰੀ ਦੇ ਪ੍ਰੈਜ਼ੀਡੈਂਟ ਪ੍ਰਵੀਰ ਸਿੰਘ ਬਰਾੜ ਜੀ, ਗੁਰਪ੍ਰਤਾਪ ਸਿੰਘ ਜੀ ਸੰਧੂ ਜੋ ਸਾਡੇ ਹਲਕਾ ਦਿਹਾਤੀ ਜ਼ਿਲ੍ਹਾ ਪ੍ਰਧਾਨ ਨੇ ਸਾਡੇ, ਅਤੇ ਉਹਨਾਂ ਦੇ ਨਾਲ ਸਾਡੇ ਬਾਕੀ ਸਾਥੀ ਆਏ ਨੇ। ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਬੜੇ ਮਹੱਤਵਪੂਰਨ ਮੁੱਦੇ ਤੇ ਹੈ। ਹੁਣ ਮੈਂ ਸੱਦਾ ਦਊਂਗਾ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਨੂੰ ਕਿ ਅੱਜ ਦੇ ਵਿਸ਼ੇ ਤੇ ਤੁਹਾਡੇ ਨਾਲ ਜਿਹੜੀ ਹੈ ਖੁੱਲ੍ਹ ਕੇ ਵਿਸਤਾਰ ਸਹਿਤ ਜਿਹੜੀ ਹੈ ਉਹ ਜਾਣਕਾਰੀ ਤੁਹਾਨੂੰ ਮੁਹੱਈਆ ਕਰਾਈ ਜਾਵੇ।
ਸਭ ਤੋਂ ਪਹਿਲਾਂ ਤੇ ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਸੱਦੇ ਨੂੰ ਪ੍ਰਵਾਨ ਕਰਦੇ ਹੋਇਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਵਾਸਤੇ ਤੁਸੀਂ ਇੱਥੇ ਪਹੁੰਚੇ ਹੋ। ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ ਇਹ, ਕਿਉਂਕਿ ਅੱਜ ਅਸੀਂ ਜੋ ਦੇਖ ਰਹੇ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਆਮ ਘਰ ਨੇ, ਗਰੀਬ ਨੇ, ਕਿਸਾਨ ਨੇ, ਦਲਿਤ ਪਰਿਵਾਰ ਨੇ, ਉਹਨਾਂ ਦੇ ਵਿੱਚੋਂ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਆ, ਉਹਨੇ ਇੱਕ ਬਹੁਤ ਕੋਝਾ ਫੈਸਲਾ ਲਿਆ ਆ, ਗਰੀਬ ਵਿਰੋਧੀ ਫੈਸਲਾ ਲਿਆ ਆ, ਮਜ਼ਦੂਰ ਵਿਰੋਧੀ ਫੈਸਲਾ ਲਿਆ ਆ। ਸਾਡੇ ਲਗਭਗ 8 ਲੱਖ ਤੋਂ ਵੱਧ ਜਿਹੜੇ ਰਾਸ਼ਨ ਕਾਰਡ ਨੇ ਉਹ ਕੱਟ ਰਹੇ ਨੇ, ਜਿਹਦੇ ਨਾਲ ਸਾਡੇ ਕੋਈ 32 ਕੁ ਲੱਖ ਦੇ ਕਰੀਬ ਜਿਹੜੇ ਲੋਕ ਨੇ, ਜੀਅ ਨੇ ਪਰਿਵਾਰਾਂ ਦੇ, ਉਹਨਾਂ ਦਾ ਰਾਸ਼ਨ ਕਾਰਡ ਭਾਜਪਾ ਜਿਹੜੀ ਆ ਉਹ ਕੱਟਣ ਜਾ ਰਹੀ ਆ। ਔਰ ਇਹਦੇ ਪਿੱਛੇ ਰੀਜ਼ਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਜੀ, ਇਹ ਲੋਕ ਅਮੀਰ ਨੇ ਜਾਂ ਇਹ ਲੋਕ ਇਸ ਤਰ੍ਹਾਂ ਨੇ, ਜਦ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆ। ਪੰਜਾਬ ਦੇ ਵਿੱਚ 1 ਕਰੋੜ ਤੇ 53 ਲੱਖ ਲਾਭਪਾਤਰੀ ਜਿਹੜੇ ਨੇ ਉਹ ਸਾਡੇ ਕੋਲ ਹੈਗੇ ਨੇ ਔਰ ਉਹਨਾਂ ਨੂੰ ਬਕਾਇਦਾ ਜਿਹੜਾ ਰਾਸ਼ਨ ਕਾਰਡ ਆ, ਉਹਦੇ ਬਿਹਾਫ ਦੇ ਉੱਤੇ ਰਾਸ਼ਨ ਜਿਹੜਾ ਆ ਉਹ ਮਿਲਦਾ ਆ ਰਿਹਾ ਸੀਗਾ। ਪਿੱਛੇ ਜਿਹੇ ਇਹਨਾਂ ਨੇ ਕੀ ਕੀਤਾ ਕਿ KYC ਕਰਾਈ ਔਰ ਇੱਕ ਕੋਈ 23 ਕੁ ਲੱਖ ਜਿਹੜੇ ਪਰਿਵਾਰ ਮੈਂਬਰ ਸੀਗੇ, ਉਹਨਾਂ ਦੇ ਨਾਮ ਜਿਹੜੇ ਆ ਉਹ ਕੱਟ ਦਿੱਤੇ ਗਏ। ਹੁਣ ਨਵੀਂ ਇੱਕ ਸਕੀਮ ਦੇ ਵਿੱਚ 32 ਲੱਖ ਹੋਰ ਜੀਆਂ ਦੇ ਰਾਸ਼ਨ ਕਾਰਡ ਜਿਹੜੇ ਨੇ ਉਹ ਕੱਟਣ ਜਾ ਰਹੇ ਨੇ। ਪੰਜਾਬ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੰਜਾਬ ਇੱਕ ਬਾਰਡਰ ਸਟੇਟ ਆ। ਪੰਜਾਬ ਦੇ ਹਾਲਾਤ ਵੀ ਦੂਜੀਆਂ ਸਟੇਟਾਂ ਨਾਲੋਂ ਕਾਫੀ ਜਿਹੜੇ ਨੇ ਉਹ ਵੱਖ ਨੇ। ਲੋਕ ਬੜੀ ਮੁਸ਼ਕਲ ਦੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ। ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਉਹਨਾਂ ਨੂੰ ਜਿਹੜਾ ਕੋਈ ਸਹੂਲਤ ਦੇਣੀ ਬਣਦੀ ਹੈ ਜਿੱਥੇ, ਉੱਥੇ ਬਹੁਤ ਮੰਦਭਾਗੀ ਗੱਲ ਆ ਕਿ ਕੇਂਦਰ ਦੀ ਭਾਜਪਾ ਸਰਕਾਰ ਜਿਹੜੀ ਆ ਸਹੂਲਤ ਦੇਣ ਦੀ ਬਜਾਏ ਸਹੂਲਤ ਜਿਹੜੀ ਆ ਪੰਜਾਬ ਦੇ ਲੋਕਾਂ ਕੋਲੋਂ ਖੋਹ ਰਹੀ ਆ, ਕਿਉਂਕਿ ਵੈਲਫੇਅਰ ਸਟੇਟ ਦਾ ਕਨਸੈਪਟ ਹੀ ਇਹ ਹੁੰਦਾ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ, the greatest happiness of the greatest number, ਕਿ ਜ਼ਿਆਦਾ ਲੋਕਾਂ ਨੂੰ ਜ਼ਿਆਦੀਆਂ ਸਹੂਲਤਾਂ ਮਿਲਣ। ਇਹ ਜਿਹੜੀ ਵੈਲਫੇਅਰ ਸਟੇਟ ਆ, ਉਹਦਾ ਬੇਸਿਕਲੀ ਕੰਮ ਜਿਹੜਾ ਆ ਉਹ ਇਹ ਹੁੰਦਾ ਹੈ। ਪਰ ਕਿਉਂਕਿ ਭਾਜਪਾ ਤੋਂ ਪਤਾ ਨਹੀਂ ਪੰਜਾਬ ਦੇ ਨਾਲ ਕੀ ਜਿਹੜੀ ਆ ਔਖ ਆ ਕਿ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੇ ਵਿਰੋਧ ਦੇ ਵਿੱਚ ਹੀ ਜਿਹੜਾ ਆ ਉਹ ਕੰਮ ਕੀਤਾ ਆ ਔਰ ਅੱਜ ਵੀ ਉਹੀ ਕੰਮ ਜਿਹੜਾ ਉਹ ਕਰਨ ਜਾ ਰਹੇ ਨੇ। ਸੋ ਜੇ ਆਪਾਂ ਪੂਰਾ ਦੇਖੀਏ ਤੇ ਲਗਭਗ ਤਿੰਨ ਜੀਆਂ ਦੇ ਪਿੱਛੇ ਇੱਕ ਜੀ ਦਾ ਕਾਰਡ ਜਿਹੜਾ ਆ ਉਹ ਕੱਟਿਆ ਜਾਊਗਾ, ਜੇ ਇਹ ਸਾਰਾ ਕੁਝ ਲਾਗੂ ਕਰਦੇ ਨੇ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਲੀਅਰ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਹੈ ਕਿ ਅਸੀਂ ਕੋਈ ਵੀ ਰਾਸ਼ਨ ਕਾਰਡ ਦੇ ਵਿੱਚੋਂ ਨਾਮ ਜਿਹੜਾ ਆ ਉਹ ਨਹੀਂ ਕੱਟਣ ਦੇਵਾਂਗੇ। ਅਸੀਂ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ, ਮਿਹਨਤਕਸ਼ ਲੋਕਾਂ ਦੇ ਨਾਲ, ਦਲਿਤ ਪਰਿਵਾਰਾਂ ਦੇ ਨਾਲ, ਆਮ ਲੋਕਾਂ ਦੇ ਨਾਲ ਡਟ ਕੇ ਖੜ੍ਹੇ ਹਾਂ ਔਰ ਜਦ ਤੱਕ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਔਰ ਜਦ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ, ਅਸੀਂ ਇਹ ਤਹੱਈਆ ਕੀਤਾ ਹੋਇਆ ਕਿ ਅਸੀਂ ਕਿਸੇ ਵੀ ਪਰਿਵਾਰ ਨੂੰ ਜਿਹੜਾ ਹੈ ਉਹਦਾ ਨੁਕਸਾਨ ਨਹੀਂ ਹੋਣ ਦੇਵਾਂਗੇ। ਸਾਡੀ ਸਮੁੱਚੀ ਅੰਮ੍ਰਿਤਸਰ ਦੀ ਟੀਮ ਜਿਹੜੀ ਆ ਇਸ ਵੇਲੇ ਤੁਹਾਡੇ ਸਾਹਮਣੇ ਬੈਠੀ ਆ। ਅਸੀਂ ਇਹਦੇ ਵਾਸਤੇ ਕਿਸੇ ਵੀ ਤਰ੍ਹਾਂ ਦਾ ਸਾਨੂੰ ਕੋਈ ਸੰਘਰਸ਼ ਵਿੱਢਣਾ ਪਵੇ, ਸਾਨੂੰ ਕੋਈ ਕਾਨੂੰਨੀ ਚਾਰਾਜੋਈ ਕਰਨੀ ਪਵੇ, ਰਾਜਨੀਤਿਕ ਤੌਰ 'ਤੇ ਕਰਨਾ ਪਵੇ, ਸੜਕਾਂ 'ਤੇ ਉਤਰਨਾ ਪਵੇ, ਕੁਝ ਵੀ ਹੋਵੇ, ਪਰ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਆ ਉਹ ਧੋਖਾ ਨਹੀਂ ਹੋਣ ਦੇਣਾ ਚਾਹੁੰਦੇ ਔਰ ਨਾ ਹੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਸਹੂਲਤ ਮਿਲੀ ਆ ਉਹਨੂੰ ਅਸੀਂ ਕਿਸੇ ਤਰ੍ਹਾਂ ਨਾਲ ਬਰਦਾਸ਼ਤ ਕਰਾਂਗੇ। ਸੋ ਇਹ ਜਿਹੜਾ 55 ਲੱਖ ਕਾਰਡ, 23 ਲੱਖ ਮੈਂ ਪਹਿਲਾਂ ਕਿਹਾ ਕਿ eKYC ਦੇ ਵਿੱਚ ਕੱਟ ਦਿੱਤਾ ਔਰ 32 ਲੱਖ ਜਿਹੜਾ ਆ ਹੋਰ ਕੱਟਣ ਜਿਹੜਾ ਜਾ ਰਹੇ ਨੇ। ਇਹ ਬੜੀ ਕੋਝੀ ਚਾਲ ਜਿਹੜੀ ਆ ਉਹ ਭਾਜਪਾ ਦੀ ਹੈਗੀ ਆ। ਜੇ ਮੈਂ ਥੋੜ੍ਹਾ ਇਹਦੇ ਨਾਲ ਤੁਹਾਡੇ ਨਾਲ ਗੱਲ ਕਰ ਲਾਂ ਕਿ ਕਿਹੜੇ ਜ਼ੋਨ ਦੇ ਵਿੱਚ ਕਿੰਨੇ ਕਾਰਡ ਕੱਟੇ ਜਾ ਰਹੇ ਨੇ। ਸੋ ਜੇ ਸਾਡਾ ਇਹ ਜਿਹੜਾ ਮਾਝਾ ਜ਼ੋਨ ਆ, ਜਿਹਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਦਾ ਇਲਾਕਾ ਆਉਂਦਾ ਹੈ, ਇਹਦੇ ਵਿੱਚ 7,06,648 ਕਾਰਡ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ। ਦੁਆਬੇ ਦੇ ਵਿੱਚ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਤੇ SBS ਨਗਰ, ਇਹਦਾ ਦੇਖ ਲਈਏ ਤੇ 5,52,836 ਕਾਰਡ ਜਿਹੜੇ ਨੇ ਉਹਦੇ ਵਿੱਚ ਇਹ ਕੱਟੇ ਜਾ ਰਹੇ ਨੇ। ਮਾਲਵਾ ਦੇ ਵਿੱਚ ਬਾਕੀ ਜਿੰਨੇ ਵੀ ਜਿਹੜੇ ਨੇ ਮਾਲਵੇ ਦੇ ਵਿੱਚ ਆਉਂਦੇ ਨੇ, ਔਰ ਮਾਲਵੇ ਦੇ ਵਿੱਚ 20,48,830 ਕਾਰਡ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ। ਸੋ ਅਸੀਂ ਸਪਸ਼ਟ ਸ਼ਬਦਾਂ ਦੇ ਵਿੱਚ ਭਾਜਪਾ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਪੰਜਾਬ ਦੇ ਲੋਕਾਂ ਵਾਸਤੇ ਖੜ੍ਹੇ ਹਾਂ, ਪੰਜਾਬ ਦੇ ਹਿੱਤਾਂ ਵਾਸਤੇ ਖੜ੍ਹੇ ਹਾਂ। ਪੰਜਾਬ ਨੇ 2022 ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਸੀਗੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਸ ਦਿਨ ਤੋਂ ਹੀ ਤਹੱਈਆ ਕਰਕੇ ਲੱਗੇ ਹੋਏ ਨੇ ਕਿ ਸਾਡੇ ਸਾਰੇ ਡਿਪਾਰਟਮੈਂਟ ਅਸੀਂ ਪਬਲਿਕ ਵੈਲਫੇਅਰ ਵਾਸਤੇ, in the interest of people, ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜਾ ਕੰਮ ਕਰ ਰਹੇ ਹਾਂ ਔਰ ਇਹ ਜਿਹੜੀ ਕੋਝੀ ਚਾਲ ਹੈ ਭਾਜਪਾ ਦੀ, ਇਹਨੂੰ ਵੀ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਪੰਜਾਬ ਦੇ ਗਰੀਬਾਂ, ਮਜ਼ਦੂਰਾਂ, ਕਿਸਾਨਾਂ ਦੇ ਨਾਲ ਡਟ ਕੇ ਆਮ ਆਦਮੀ ਪਾਰਟੀ ਖੜ੍ਹੀ ਆ ਔਰ ਕੋਈ ਵੀ ਅਸੀਂ ਜਿਹੜਾ ਕਾਰਡ ਦੇ ਵਿੱਚੋਂ ਨਾਮ ਜਿਹੜਾ ਆ ਉਹ ਨਹੀਂ ਕੱਟਣ ਦੇਵਾਂਗੇ।
ਈਟੀਓ ਸਾਹਿਬ, ਜਿਹੜੇ ਕਰ ਲਈ ਸਵਾਲ, ਜਿਹੜੀ ਪਿਛਲੇ ਦਿਨਾਂ 'ਚ ਬੀਜੇਪੀ ਦੇ ਆਗੂ ਨੂੰ ਡਿਟੇਨ ਕੀਤਾ ਗਿਆ ਸੀਗਾ, ਉਹ ਜਿਹੜੇ ਕੈਂਪ ਲਗਾ ਰਹੇ ਸੀਗੇ, ਉਹ ਇਹਦੇ ਨਾਲ ਡਿਫਰੈਂਟ ਹੈ ਔਰ ਉਹ ਕੀ ਸਰਕਾਰ ਦੀ ਮਨਸ਼ਾ ਸੀਗੀ?
ਜੀ ਕਰੋ। ਦੇਖੋ, ਕਈ ਵਾਰੀ ਇਸ ਤਰ੍ਹਾਂ ਹੈ ਕਿ ਜਿਹੜੀ ਵੀ ਸਰਕਾਰ ਦੀ ਕੋਈ, ਕੇਂਦਰ ਦੀ ਸਰਕਾਰ ਦੀ ਕੋਈ ਸਕੀਮ ਆ, ਉਹ ਪੰਜਾਬ ਸਰਕਾਰ ਦੀ ਕੋਲੈਬੋਰੇਸ਼ਨ ਦੇ ਨਾਲ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਸਾਡੇ ਲਾਗੂ ਹੋਣੀ ਆ। ਇਹਦਾ ਮਤਲਬ ਇਹ ਨਹੀਂ ਆ ਕਿ ਡਾਇਰੈਕਟਲੀ ਤੁਸੀਂ ਜਾ ਕੇ ਲੋਕਾਂ ਦਾ ਡਾਟਾ ਇਕੱਠਾ ਕਰੋ। ਤੁਸੀਂ ਆਧਾਰ ਕਾਰਡ ਲਓ, ਤੁਸੀਂ ਪੈਨ ਕਾਰਡ ਲਓ, ਤੁਸੀਂ ਉਹਨਾਂ ਦੇ ਬੈਂਕ ਅਕਾਊਂਟ ਲਓ, those can be misused, ਹੈ ਨਾ?
ਉਹ ਤਾਂ ਸਰਕਾਰ ਦੇ ਥਰੂ ਹੋਣਾ ਚਾਹੀਦਾ ਜੋ
ਸੋ ਜੋ ਵੀ ਜਿਹੜੀ ਵੀ ਸਕੀਮ ਆਉਂਦੀ ਆ, ਕੇਂਦਰ ਸਰਕਾਰ ਦੀ ਕੋਈ ਸਕੀਮ ਆ, ਉਹਦੇ ਵਿੱਚ ਸਾਡੇ ਵੀ ਡਿਪਾਰਟਮੈਂਟਸ ਨੇ, ਸਾਡੇ ਡਿਪਾਰਟਮੈਂਟਸ ਉਹਨੂੰ ਇੰਪਲੀਮੈਂਟ ਕਰਦੇ ਨੇ। ਜੇ ਕੋਈ ਆ ਸਿੱਧੇ ਲੋਕਾਂ ਕੋਲ ਜਾ ਕੇ ਜਿਹੜੇ ਐਕਚੁਅਲੀ ਸਾਡੇ ਮਸਲੇ ਨੇ, ਸਾਡਾ 8000 ਕਰੋੜ RDF ਦਾ ਬਚਿਆ ਕੇਂਦਰ ਵੱਲ ਪਿਆ, ਉਹ ਤੇ ਸਾਡਾ ਵਾਪਸ ਨਹੀਂ ਦੇ ਰਹੇ ਔਰ ਸਿੱਧਾ ਲੋਕਾਂ ਦੇ ਨਾਲ ਜਾ ਕੇ ਲੋਕਾਂ ਦਾ ਡਾਟਾ ਜਿਹੜਾ ਆ ਉਹ ਚੋਰੀ ਕਰ ਰਹੇ ਨੇ ਤਾਂ ਕਿ ਕੱਲ੍ਹ ਨੂੰ ਇਲੈਕਸ਼ਨਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਉਹਦੀ ਜਿਹੜੀ ਆ ਦੁਰਵਰਤੋਂ ਜਿਹੜੀ ਆ ਉਹ ਕੀਤੀ ਜਾ ਸਕੇ।
ਇਹਦਾ ਮਤਲਬ ਸਰਕਾਰ ਦਾ, ਕੇਂਦਰ ਸਰਕਾਰ ਦਾ ਪੰਜਾਬ ਸਰਕਾਰ ਨਾਲ ਕੋਈ ਤਾਲਮੇਲ ਨਹੀਂ ਹੈਗਾ ਜਾਂ ਉਹ ਕਰ ਹੀ ਨਹੀਂ ਰਹੇ?
ਦੇਖੋ, ਪੰਜਾਬ ਦੇ ਨਾਲ ਕੇਂਦਰ ਸਰਕਾਰ ਦਾ ਕੀ ਤਾਲਮੇਲ ਆ? ਜਿੱਥੇ ਅਸੀਂ ਆਪਦੇ ਪੈਸੇ ਮੰਗਦੇ ਹਾਂ, ਜਿੱਥੇ ਅਸੀਂ, ਉਹ ਵੀ ਸਾਡਾ ਹੱਕ ਆ। ਜੇ 8000 ਕਰੋੜ ਆ ਤੇ ਇਹਦਾ ਮਤਲਬ ਕੋਈ ਭੀਖ ਥੋੜ੍ਹੀ ਮੰਗ ਰਹੇ ਉਹਨਾਂ ਕੋਲ। ਸਾਡੇ ਟੈਕਸਸ ਦੇ ਪੈਸੇ ਨੇ, GST ਲੱਗਦਾ ਆ, ਉਹਦੇ ਵਿੱਚ CGST ਵੀ ਆ, SGST ਵੀ ਆ। ਅੱਧੇ ਪੈਸੇ ਕੇਂਦਰ ਨੂੰ ਜਾਂਦੇ ਨੇ, ਸਾਡੇ ਟੈਕਸਾਂ 'ਤੇ ਜਾਂਦੇ ਨੇ, ਉਹ ਸਾਡੇ ਟੈਕਸਾਂ ਦਾ ਹੀ ਵਾਪਸ ਦਿੰਦੇ ਨੇ ਨਾ ਸਾਨੂੰ। ਅਸੀਂ ਕੋਈ ਭੀਖ ਥੋੜ੍ਹੀ ਮੰਗਦੇ ਹਾਂ ਉਹਨਾਂ ਤੋਂ। ਅਤੇ ਜੇ ਸਾਡੇ ਕੱਟੇ ਹੋਏ ਟੈਕਸ ਦੇ ਪੈਸੇ ਵੀ ਨਹੀਂ ਦੇਣੇ, ਉੱਤੋਂ ਸਾਡੇ 'ਤੇ ਇਹੋ ਜਿਹੀਆਂ ਜਿਹੜੀਆਂ ਨੇ ਪਾਲਿਸੀਆਂ ਜਿਹੜੀਆਂ ਪੰਜਾਬ ਵਿਰੋਧੀ ਨੇ, ਇਹੋ ਜਿਹੀਆਂ ਥੋਪਣੀਆਂ ਨੇ, ਤੇ ਫਿਰ ਤੇ ਲੋਕ ਪੰਜਾਬ ਦੇ ਦੁਖੀ ਹੋਣਗੇ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਇਹ ਕਲੀਅਰ ਕੱਟ ਸ਼ਬਦਾਂ ਦੇ ਵਿੱਚ ਸਿੱਧਾ ਸੰਦੇਸ਼ ਦੇ ਚੁੱਕੇ ਨੇ ਕਿ ਅਸੀਂ ਪੰਜਾਬ ਦੇ ਨਾਲ ਕਿਸੇ ਵੀ ਕਿਸਮ ਦਾ ਧੱਕਾ ਬਰਦਾਸ਼ਤ ਨਹੀਂ ਕਰਾਂਗੇ।
ਈਟੀਓ ਸਾਹਿਬ, ਮੇਰਾ ਇਸ ਮੁੱਦੇ ਤੇ ਆਖਰੀ ਸਵਾਲ ਹੈ, ਤੇ ਬਾਕੀ ਹੋਰ ਵੀਰ ਕਰ ਲੈਣਗੇ। ਇਹ ਅੱਜ ਤੇ ਇਹ ਰਾਸ਼ਨ ਕਾਰਡ ਵਾਲੇ ਪਾਸੇ ਚੱਲੇ ਨੇ, ਕੱਲ ਨੂੰ ਜਿਹੜੀਆਂ ਕੇਂਦਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ, ਭਾਵੇਂ ਸੜਕਾਂ ਦੇ ਮਹਿਕਮੇ 'ਚ, ਭਾਵੇਂ ਬਿਜਲੀ ਬੋਰਡ ਦੇ ਜਾਂ ਹੋਰ ਇਸ ਤਰ੍ਹਾਂ ਦੇ, ਫਿਰ ਸਾਰਿਆਂ ਦੇ ਵਿੱਚ ਦਖਲਅੰਦਾਜ਼ੀ ਕਰਨੀ ਸ਼ੁਰੂ ਕਰ ਦੇਣਗੇ। ਅਜੇ ਤਾਂ ਰਾਸ਼ਨ ਕਾਰਡ ਵਾਲੇ ਮਾਮਲੇ 'ਚ ਸ਼ੁਰੂ ਕੀਤਾ, ਤਾਂ ਕੀ ਤੁਸੀਂ ਉਹਦੇ ਲਈ ਤਿਆਰ ਹੋ? ਕੱਲ ਨੂੰ ਕੋਈ ਵੀ ਪ੍ਰੋਜੈਕਟ ਉਹ ਕਹਿ ਦੇਣਗੇ ਅਸੀਂ ਸਿੱਧਾ ਤਿਆਰ ਕਰਨ ਲੱਗੇ ਸਰਕਾਰ ਨੂੰ, ਤੇ ਫਿਰ ਉਹ ਡੈਮੋਕ੍ਰੈਟਿਕਲੀ ਉਹ ਜਿਹੜੀ ਚੁਣੀ ਹੋਈ ਸਰਕਾਰ ਉਹਨੂੰ ਤੇ ਉਹ ਪੁੱਛਣਗੇ ਨਹੀਂ, ਤੇ ਸਿੱਧਾ ਉਹ ਤੁਸੀਂ ਤਿਆਰ ਹੋ ਉਹਦੇ ਲਈ ਸਰਕਾਰ?
ਦੇਖੋ, ਸਾਡਾ ਜਿਹੜਾ ਸੰਵਿਧਾਨ ਆ, ਸਰਵਉੱਚ ਕਾਨੂੰਨ ਆ ਦੇਸ਼ ਦਾ, ਉਹਦੇ ਵਿੱਚ ਹਰ ਇੱਕ ਪ੍ਰੋਵੀਜ਼ਨ ਪਾਈ ਗਈ ਆ। ਸੰਘਾਤਮਕ ਢਾਂਚਾ ਹੈ ਸਾਡਾ। ਕੁਝ ਪਾਵਰਸ ਕੇਂਦਰ ਸਰਕਾਰ ਕੋਲ ਨੇ, ਕੁਝ ਰਾਜਾਂ ਦੀਆਂ ਸਰਕਾਰਾਂ ਕੋਲ ਨੇ, ਠੀਕ ਆ। ਜਿਹੜੀ ਵੀ ਸਕੀਮ, ਜਿਹੜੀ ਵੀ ਕੋਈ ਵਿਸ਼ਾ ਕੇਂਦਰ ਦੇ ਸਰਕਾਰ ਦੇ ਅਧੀਨ ਆਉਂਦਾ ਹੈ, ਉੱਥੇ ਨਿਯਮ ਬਣਾਉਣ, ਪਰ ਕੋਲੈਬੋਰੇਸ਼ਨ ਜਿਹੜੀ ਆ ਫੈਡਰਲ ਸਟਰਕਚਰ ਦੇ ਵਿੱਚ ਸਟੇਟਸ ਨੂੰ ਵੀ ਪਾਵਰਸ ਹੁੰਦੀਆਂ ਨੇ। ਇਹ ਥੋੜ੍ਹੀ ਆ ਕਿ ਆਪਾਂ ਸਟੇਟਸ ਨੂੰ ਪੁੱਛਾਂਗੇ ਨਹੀਂ, ਉਹਨਾਂ ਦੇ ਨਾਲ ਕੋਈ ਗੱਲ ਨਹੀਂ ਕਰਾਂਗੇ ਤੇ ਆਪਾਂ ਆਪਣੇ ਤੌਰ 'ਤੇ। ਸੰਵਿਧਾਨ ਦੇ ਵਿੱਚ ਜੋ ਕੁਝ ਲਿਖਿਆ ਆ, ਉਹ ਭਾਰਤ ਨੂੰ ਇੱਕ ਸੰਘੀ ਢਾਂਚਾ ਪ੍ਰਦਾਨ ਕਰਦਾ ਔਰ ਸੰਘੀ ਢਾਂਚੇ ਦੇ ਵਿੱਚ ਸੈਂਟਰ ਔਰ ਸਟੇਟਸ ਦੀਆਂ ਅਲੱਗ-ਅਲੱਗ ਪਾਵਰਸ ਹੁੰਦੀਆਂ ਨੇ।
ਬਟ ਉਹ ਕਹਿ ਰਹੇ ਨੇ ਕਿ ਉਹ ਤੇ ਪੁੱਛ ਨਹੀਂ ਰਹੇ ਸੈਂਟਰ ਵਾਲੇ, ਉਹ ਤੇ ਸਰਕਾਰ ਨੂੰ ਤੇ ਕੋਈ ਜਾਣ ਹੀ ਨਹੀਂ ਰਹੇ।
ਇਹ ਇਹੀ ਤੇ ਰੋਣਾ ਹੈ, ਇਹੀ ਤੇ ਗੱਲ ਆ, ਇਹੀ ਤੇ ਗੱਲ ਕਰ ਰਹੇ ਆ ਹੁਣ ਕਿ ਤੁਸੀਂ ਆਪਣੇ ਆਪ ਫੈਸਲਾ ਲਈ ਜਾ ਰਹੇ ਹੋ 8 ਲੱਖ ਕਾਰਡ ਖਤਮ ਕਰਨ ਦਾ। ਆਪਣੇ ਆਪ ਹੀ ਤੁਸੀਂ ਜਿਹੜੇ ਆ ਉਹ 32 ਲੱਖ ਲੋਕਾਂ ਦੀਆਂ ਥਾਲੀਆਂ ਦੇ ਵਿੱਚੋਂ ਰਾਸ਼ਨ ਚੁੱਕ ਰਹੇ ਹੋ। ਪੰਜਾਬ ਜਿਹੜਾ ਆ 1.5% ਏਰੀਆ ਜੀ ਪੰਜਾਬ ਕੋਲ, ਅਤੇ ਪੰਜਾਬ ਕਿੰਨੇ ਪਰਸੈਂਟ ਜਿਹੜਾ ਆ, ਕਿੰਨਾ ਰਾਸ਼ਨ ਜਿਹੜਾ ਆ ਉਹ ਕੇਂਦਰ ਨੂੰ ਮੁਹੱਈਆ ਕਰਦਾ ਹੈ, ਭਾਰਤ ਨੂੰ ਮੁਹੱਈਆ ਕਰਦਾ। ਅਤੇ ਜੇ ਉਹ 1.5% ਧਰਤੀ ਦੇ ਉੱਤੋਂ ਇੰਨਾ ਰਾਸ਼ਨ ਅਸੀਂ ਪੈਦਾ ਕਰਕੇ ਅਤੇ ਅਸੀਂ ਦੂਜਿਆਂ ਸੂਬਿਆਂ ਨੂੰ ਦਿੰਦੇ ਹਾਂ, ਅਤੇ ਅਸੀਂ ਆਪਣੇ ਲੋਕਾਂ ਨੂੰ ਕਿਵੇਂ ਭੁੱਖੇ ਮਰਨ ਦੇਵਾਂਗੇ? ਬਿਲਕੁਲ ਕਦਾਚਿਤ ਇਹ ਨਹੀਂ ਹੋਊਗਾ। ਔਰ ਜਿਹੜੀ ਵੀ ਸਕੀਮ ਆ, ਜਿਹੜੇ ਪਹਿਲੀ ਤਾਂ ਗੱਲ ਆ ਕਿ ਸਾਡੀਆਂ ਸਕੀਮਾਂ, ਸਾਡੇ ਪੈਸੇ ਜਿਹੜੇ ਪੰਜਾਬ ਦੇ ਰੋਕੇ ਹੋਏ ਨੇ, ਉਹ ਪੈਸੇ ਜਾਰੀ ਕਰੋ। ਸਾਡੀਆਂ ਲਿੰਕ ਰੋਡਸ ਦੇ ਪੈਸੇ ਰੁਕੇ, ਸਾਡੀਆਂ ਲਿੰਕ ਰੋਡਸ ਦੇ ਉੱਤੇ ਜਿਹੜਾ ਅਸੀਂ ਓਨਾ ਕੰਮ ਨਹੀਂ ਕਰਵਾ ਸਕੇ। ਜੇ ਸਾਡੇ ਕੋਲ ਉਹ ਸਾਰੇ ਪੈਸੇ ਤਾਂ ਸਮੇਂ ਸਿਰ ਆਏ ਹੁੰਦੇ ਤਾਂ ਸਾਡੇ ਕੋਲ ਅੱਜ ਸਾਡੇ ਸੂਬੇ ਦੇ ਵਿੱਚ ਕੋਈ ਸਮੱਸਿਆ ਹੀ ਨਾ ਹੁੰਦੀ।
ਈਟੀਓ ਸਾਹਿਬ, ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਡਾਟਾ ਇਕੱਠਾ ਕੀਤਾ ਜਾ ਰਿਹਾ, ਜਿਸ ਤਰ੍ਹਾਂ ਪਹਿਲਾਂ ਵੀ ਕਈ ਜਗ੍ਹਾ ਤੇ ਪ੍ਰੈਸ ਕਾਨਫਰੰਸ ਹੋਈਆਂ ਨੇ ਕਿ ਬਹੁਤ ਸਾਰੀਆਂ ਫੇਕ ਵੋਟਸ ਬਣੀਆਂ ਸਨ, ਕਿ ਲੱਗਦਾ ਕਿ ਪੰਜਾਬ 'ਚ ਵੀ ਇਹ ਟੈਕਟਿਕਸ ਜਿਹੜਾ ਵਰਤ ਸਕਦੀ ਭਾਜਪਾ?
ਦੇਖੋ, ਜਿਸ ਤਰ੍ਹਾਂ ਦਾ ਇਹਨਾਂ ਢੰਗ ਤਰੀਕਾ ਲੱਭਿਆ, ਪਿੰਡਾਂ ਦੇ ਵਿੱਚ ਜਾਓ, ਕੈਂਪ ਲਾਉਣੇ ਆ, ਅਸੀਂ ਆਧਾਰ ਕਾਰਡ ਲੈਣੇ ਆ, ਅਸੀਂ ਪੈਨ ਕਾਰਡ ਲੈਣੇ ਆ, ਲੋਕਾਂ ਦੇ ਬੈਂਕ ਅਕਾਊਂਟ ਲੈਣੇ ਆ, ਇੱਥੋਂ ਤੇ ਇਹ ਖਦਸ਼ਾ ਜ਼ਾਹਰ ਹੁੰਦਾ ਕਿ ਇਹ ਪੰਜਾਬ ਦੇ ਵਿੱਚ ਵੱਡੀ ਪੱਧਰ 'ਤੇ ਵੋਟ ਚੋਰੀ ਦੇ ਚੱਕਰ ਦੇ ਵਿੱਚ ਨੇ। ਔਰ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ। ਪੰਜਾਬ ਇੱਕ ਸੂਝਵਾਨ ਲੋਕਾਂ ਦਾ ਜਿਹੜਾ ਆ ਉਹ ਸੂਬਾ, ਔਰ ਪੰਜਾਬ ਦੇ ਲੋਕ ਕਦਾਚਿਤ ਇਹ ਗੱਲ ਜਿਹੜੀ ਆ ਪ੍ਰਵਾਨ ਨਹੀਂ ਕਰਨਗੇ ਕਿ ਸਾਡਾ ਡਾਟਾ ਚੋਰੀ ਕਰਕੇ ਤੇ ਉਹਨੂੰ ਮਿਸਯੂਜ਼ ਕਰਕੇ ਅੱਗੇ ਵੋਟਾਂ ਦੇ ਵਿੱਚ ਯੂਜ਼ ਕੀਤਾ ਜਾਵੇ।
ਲੇਕਿਨ ਬੀਜੇਪੀ ਕਹਿੰਦੀ ਅਸੀਂ ਲਗਾਤਾਰ ਕੈਂਪਸ ਲਗਾਵਾਂਗੇ ਵੀ, ਜੇ ਕਿ ਡਿਟੇਨ ਕਰਨਾ ਸਰਕਾਰ ਡਿਟੇਨ ਕਰ ਸਕਦੀ, ਕੋਈ ਇਸ਼ੂ ਨਹੀਂ ਆ। ਕੀ ਲੱਗਦਾ ਜੇ ਕੋਈ ਪੈਨਿਕ ਵਰਗਾ ਮਾਹੌਲ ਤੇ ਨਹੀਂ ਕ੍ਰੀਏਟ ਹੋਏਗਾ ਜੇਕਰ ਪੰਜਾਬ 'ਚ ਇਸ ਤਰ੍ਹਾਂ ਲੱਗ
ਟਕਰਾਅ ਦੀ ਸਥਿਤੀ? ਹਾਂ,
ਦੇਖੋ, ਜਿਹੜਾ ਵੀ ਜੋ ਵੀ ਚੀਜ਼ ਚੱਲਦੀ ਆ ਨਿਯਮਾਂ ਦੇ ਮੁਤਾਬਕ ਚੱਲਦੀ। ਕੋਈ ਸਰਕਾਰ ਚਾਹੇ ਕੇਂਦਰ ਦੀ ਆ ਤੇ ਚਾਹੇ ਪੰਜਾਬ ਦੀ ਆ, ਕੋਈ ਵੀ ਸਰਕਾਰ ਕਾਨੂੰਨ ਤੋਂ ਉੱਪਰ ਨਹੀਂ ਆ, ਸੰਵਿਧਾਨ ਤੋਂ ਉੱਪਰ ਨਹੀਂ ਆ। ਜੋ ਕੁਝ ਪ੍ਰੋਵੀਜ਼ਨਸ ਹੈਗੀਆਂ ਨੇ, ਜੋ ਕੋਈ ਇਹੋ ਜਿਹਾ ਗੈਰ ਕਾਨੂੰਨੀ ਕੰਮ ਕਰਨਗੇ ਤੇ ਫਿਰ ਜੋ ਕਾਨੂੰਨ ਦੁਆਰਾ ਬਣਦਾ ਐਕਸ਼ਨ ਆ ਉਹ ਲਿਆ ਜਾਊਗਾ ਉਹਨਾਂ ਤੇ।
ਤੁਸੀਂ ਅੱਜ ਸਾਰੇ ਵਜ਼ੀਰ ਵੱਖ-ਵੱਖ ਪੰਜਾਬ ਦੇ ਵਿੱਚ ਸਾਰੇ ਸ਼ਹਿਰਾਂ 'ਚ ਕਰ ਰਹੇ ਹੋ ਜਿਹੜੀ ਪ੍ਰੈਸ ਕਾਨਫਰੰਸ, ਸੀਐਮ ਸਾਹਿਬ ਵੀ ਕਰਨਗੇ ਇਸ ਲੈਵਲ ਨੂੰ ਤੁਸੀਂ ਕਰਕੇ ਕਿ ਇੱਕੋ ਜਗ੍ਹਾ ਜੇ ਸੀਐਮ ਸਾਹਿਬ ਕਰ ਦਿੰਦੇ ਤੇ ਫਿਰ ਹੋਰ ਵੱਡਾ ਮੈਸੇਜ ਆਣਾ ਸੀਗਾ।
ਦੇਖੋ, ਸੀਐਮ ਸਾਹਿਬ ਕਲੀਅਰ ਕੱਟ ਮੈਂ ਤੁਹਾਨੂੰ ਦੱਸ ਚੁੱਕਾ ਕਿ ਉਹ ਆਪਣਾ ਮੈਸੇਜ ਦੇ ਚੁੱਕੇ ਨੇ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਸਪਸ਼ਟ ਸ਼ਬਦਾਂ ਦੇ ਵਿੱਚ, ਜਿਹਨੂੰ ਕਹਿੰਦੇ ਆ ਨਾ ਦੋ ਟੁੱਕ ਜਵਾਬ ਦੇਣਾ, ਇਹ ਦੋ ਟੁੱਕ ਜਵਾਬ ਸਾਡੇ ਸੀਐਮ ਸਾਹਿਬ ਦੇ ਚੁੱਕੇ ਨੇ।
ਬੀਤੇ ਕੱਲ ਪ੍ਰੈਸ ਕਾਨਫਰੰਸ ਕੀਤੀ।
ਅਸੀਂ ਪੰਜਾਬ ਦੇ ਵਿੱਚੋਂ ਕੋਈ ਵੀ ਰਾਸ਼ਨ ਕਾਰਡ, ਕਿਸੇ ਵੀ ਜੀਅ ਦਾ ਨਾਮ ਜਿਹੜਾ ਉਹ ਨਹੀਂ ਕੱਟਣ ਦੇਵਾਂਗੇ। ਸਾਡੀ ਪੂਰੀ ਟੀਮ ਆਮ ਆਦਮੀ ਪਾਰਟੀ ਦੀ, ਅੰਮ੍ਰਿਤਸਰ ਜ਼ਿਲ੍ਹੇ ਦੀ, ਸਾਡੇ ਬਾਕੀ ਜ਼ਿਲ੍ਹਿਆਂ ਦੀ ਪੂਰੀ ਟੀਮ ਇੱਕ ਮੁੱਠ ਆ, ਔਰ ਜੇ ਕਿਤੇ ਕੋਈ ਇਹਨਾਂ ਨੇ ਇਹੋ ਜਿਹੀ ਗੱਲ ਕੀਤੀ ਤੇ ਮੂੰਹ ਤੋੜਵਾਂ ਜਵਾਬ ਵੀ ਦੇਵਾਂਗੇ।
ਮੰਤਰੀ ਸਾਹਿਬ, ਰਾਸ਼ਨ ਕਾਰਡ ਹੋਲਡਰਾਂ ਨੂੰ ਕਾਫੀ ਸਾਰੀਆਂ ਸਹੂਲਤਾਂ ਮਿਲਦੀਆਂ ਸੀਗੀਆਂ। ਤੇਲ ਦੇ ਕੋਟੇ ਖਤਮ ਕਰ ਦਿੱਤੇ ਗਏ, ਖੰਡ ਮਿਲਦੀ ਸੀ ਉਹ ਵੀ ਖਤਮ ਕਰ ਦਿੱਤੀ ਗਈ, ਕਣਕ ਵੀ ਜਿਹੜੀ ਕਿ ਹੁਣ ਫਿਲਹਾਲ ਨਹੀਂ ਮਿਲ ਪਾ ਰਹੀ, ਤੇ ਕੀ ਫਾਇਦਾ ਕੀ ਹੋ ਪਾਏਗਾ? ਜਿੰਨਾਂ ਕੋਲ ਰਾਸ਼ਨ ਕਾਰਡ ਨੇ ਲੋਕਾਂ ਦੇ, ਉਹ ਮੂੰਹ ਵੱਲ ਵੇਖਦੇ ਨੇ ਲੋਕ ਸਰਕਾਰਾਂ ਦੀ, ਤੇ ਹੁਣ ਉਹਨੂੰ ਮਿਲਦਾ ਕੁਝ ਨਹੀਂ ਪਿਆ।
ਦੇਖੋ, ਜਿਹੜਾ ਨੈਸ਼ਨਲ ਫੂਡ ਸਿਕਿਉਰਿਟੀ ਐਕਟ 2013 ਦੇ ਵਿੱਚ ਬਣਿਆ ਸੀਗਾ, ਉਹਦੇ ਰਾਹੀਂ ਜਿਹੜੇ ਆ ਕਣਕ ਦੀ ਵੰਡ ਜਿਹੜੀ ਆ ਉਹ ਕੀਤੀ ਜਾਂਦੀ ਆ। ਜੋ ਕੁਝ ਵੀ ਉਹ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਵਸਤੂਆਂ ਜਿਹੜੀਆਂ ਮੁਹੱਈਆ ਕੀਤੀਆਂ ਜਾਂਦੀਆਂ, ਤੁਹਾਡੀ ਗੱਲ ਠੀਕ ਆ, ਅਸੀਂ ਵੀ ਛੋਟੇ ਹੁੰਦੇ ਜਾਂਦੇ ਹੁੰਦੇ ਸੀਗੇ, ਤੇਲ, ਮਿੱਟੀ ਦਾ ਤੇਲ, ਖੰਡ, ਈਵਨ ਕੱਪੜਾ,
10 ਲੱਖ,
ਜੀ।
ਕੋਲਾ, ਕਈ ਕੁਝ ਮਤਲਬ ਹਾਂ ਆਉਂਦਾ ਹੁੰਦਾ ਸੀਗਾ, ਪਰ ਇਹ ਸਾਰਾ ਕੁਝ ਜਿਹੜਾ ਆ ਇਹ ਖਤਮ ਕੀਤਾ ਗਿਆ।
10 ਲੱਖ ਦਾ ਬੀਮਾ,
ਇਹ ਪਬਲਿਕ ਡਿਸਟਰੀਬਿਊਸ਼ਨ ਸਿਸਟਮ ਜਿਹੜਾ ਸੀਗਾ PDS, ਇਹਨੂੰ ਕਾਫੀ ਮਤਲਬ ਵੀਕ ਕੀਤਾ ਗਿਆ।
PDS.
ਅਸੀਂ ਤਾਂ ਹੋਰ ਮਤਲਬ ਇਹਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਹੋਈ ਆ ਕਿ ਅਸੀਂ 2 ਅਕਤੂਬਰ ਤੋਂ 10 ਲੱਖ ਦਾ ਕੈਸ਼ਲੈਸ ਜਿਹੜਾ ਮੈਡੀਕਲ ਇੰਸ਼ੋਰੈਂਸ ਆ ਉਹ ਵੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਉਹ ਦੇਣ ਜਾ ਰਹੇ।
ਬੜੇ ਕਮਜ਼ੋਰ ਹੋ ਗਿਆ ਚੁੱਕੇ ਸਮੇਂ ਦੇ ਵਿੱਚ ਜਿਹੜਾ ਉਹ ਸਵਾਲ ਕਰ ਰਹੇ ਸੀਗੇ, ਮੈਂ ਵੀ ਪੁੱਛਣਾ ਚਾਹੁੰਦਾ ਕਿ ਸਰਕਾਰ ਦੀ ਮਨਸ਼ਾ ਹੈਗੀ ਇਸ ਨੂੰ ਸਟਰੋਂਗ ਕਰਨ ਦੀ, ਅੱਗੇ ਵਿੱਚ ਥੋੜ੍ਹੀਆਂ ਚੀਜ਼ਾਂ ਸੀ, ਕੋਈ ਹੋਰ ਵੀ ਚੀਜ਼ਾਂ ਲੋਕਾਂ ਨੂੰ ਸਹੂਲਤ ਮਿਲ ਸਕੇ, ਕਿਉਂਕਿ ਬਹੁਤ ਸਾਰੇ ਬਿਲੋ ਦਾ ਪਾਵਰਟੀ ਲਾਈਨ ਰਹਿੰਦੇ, ਇਹ ਸਿਸਟਮ ਮਜ਼ਬੂਤ ਹੋਣਾ ਚਾਹੀਦਾ।
ਦੇਖੋ, ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੇ ਵੀ ਲੋਕ ਲੋੜਵੰਦ ਨੇ, ਜਿਹੜੇ ਵੀ ਲੋਕਾਂ, ਕਿਉਂਕਿ ਦੇਖੋ ਇਹ ਪੰਜਾਬ ਦੇ ਵਿੱਚ ਕੁਝ ਪਰਿਵਾਰ ਇਹੋ ਜਿਹੇ ਨੇ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਰਹਿੰਦੇ ਹਾਂ, ਕੁਝ ਕੋਲ ਛੱਤਾਂ ਨਹੀਂ ਹੈਗੀਆਂ, ਉੱਤੇ ਤਰਪਾਲ ਪਾਈ ਆ, ਪਾਣੀ ਤਬਕ ਰਿਹਾ ਆ, ਜਿਹੜੇ ਬੱਚੇ ਨੇ ਉਹ ਵੀ ਮਤਲਬ ਉਹਨਾਂ ਦੇ ਸਕੂਲਾਂ ਦੀ ਪੜ੍ਹਾਈ ਨਹੀਂ ਕਰਵਾ ਸਕਦੇ।
ਇੰਸ਼ੋਰੈਂਸ।
ਬਹੁਤ ਲੋਕ ਨੇ ਇਹੋ ਜਿਹੇ ਪੰਜਾਬ ਦੇ ਵਿੱਚ। ਜੇ ਆਪਾਂ ਦੇਖੀਏ ਕਿ ਜੇ ਕਹਿੰਦੇ ਨੇ ਕਿ ਪੰਜਾਬ ਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਆ, ਪੰਜਾਬ ਨੂੰ ਬਹੁਤ ਜ਼ਿਆਦਾ ਹੈਲਪ ਦੀ ਜਿਹੜੀ ਆ ਉਹ ਲੋੜ ਆ। ਔਰ ਅਸੀਂ ਸਾਡੀ ਪਾਰਟੀ ਦਾ ਏਜੰਡਾ ਕਿ ਅਸੀਂ ਹਰ ਇੱਕ ਦੀ ਜਿਹੜੀ ਮੁੱਢਲੀ ਜ਼ਰੂਰਤ ਆ ਉਹ ਐਟਲੀਸਟ ਪੂਰੀ ਹੋਵੇ, ਔਰ ਜਿਹਦੇ ਵਿੱਚ ਸਾਡੀ ਪਾਰਟੀ ਦਾ ਮੇਨ ਤੌਰ 'ਤੇ ਫੋਕਸ ਜਿਹੜਾ ਆ ਉਹ ਐਜੂਕੇਸ਼ਨ 'ਤੇ ਰਿਹਾ ਆ, ਹੈਲਥ 'ਤੇ ਰਿਹਾ। ਉਹਦੇ ਉੱਤੇ ਅੱਜ ਵੀ ਅਸੀਂ ਪੂਰੀ ਤਰ੍ਹਾਂ ਡਟੇ ਹਾਂ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਊਗਾ, ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅਸੀਂ ਹਰ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਜਿਹੜੇ ਆ ਉਹ ਵਿਜ਼ਿਟ ਕੀਤੇ। ਲਗਭਗ 28 ਲੱਖ ਬੱਚਾ ਸਾਡਾ 20,000 ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਰਿਹਾ। ਚਾਰ ਦੀਵਾਰੀਆਂ ਤੱਕ ਸਕੂਲਾਂ ਦੀਆਂ ਨਹੀਂ ਸੀਗੀਆਂ ਹੈਗੀਆਂ, ਹੁਣ ਉਹਨਾਂ ਦੇ ਵਿੱਚ ਸਮਾਰਟ ਕਲਾਸਰੂਮ ਬਣੇ, ਉਹਨਾਂ ਦੇ ਵਿੱਚ ਪ੍ਰੋਜੈਕਟਰ ਲੱਗੇ, ਉਹਨਾਂ ਦੇ ਵਿੱਚ ਸਕੂਲ ਆਫ ਐਮੀਨੈਂਸ ਅਸੀਂ ਹਰ ਇੱਕ ਹਲਕੇ ਦੇ ਵਿੱਚ ਇੱਕ ਇੱਕ ਦਿੱਤਾ। ਉਹਦੇ ਵਿੱਚ ਲੋਕਾਂ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਵੀ ਆਪਦੇ ਬੱਚੇ ਹਟਾ ਕੇ ਸਕੂਲ ਆਫ ਐਮੀਨੈਂਸ ਦੇ ਵਿੱਚ ਐਡਮਿਟ ਕਰਾਏ। ਸੋ ਹੈਲਥ ਦੇ ਖੇਤਰ ਦੇ ਵਿੱਚ ਵੀ ਮੁਹੱਲਾ ਕਲੀਨਿਕ ਬਣੇ, ਹੁਣ 10 ਲੱਖ ਦਾ ਬੀਮਾ ਜਿਹੜਾ ਜਾ ਰਿਹਾ, ਇਸੇ ਕਰਕੇ ਹੀ ਆ ਕਿ ਮੁੱਢਲੀਆਂ ਸਹੂਲਤਾਂ ਲੋਕਾਂ ਨੂੰ ਜਿਹੜੀਆਂ ਨੇ ਉਹ ਮਿਲਣ ਔਰ ਪੜ੍ਹਾਈ ਦਾ ਮਿਆਰ ਵਧੇ, ਲੋਕਾਂ ਦੀ ਸਿਹਤ, ਲੋਕ ਸਿਹਤਯਾਬ ਰਹਿਣ ਔਰ ਪੰਜਾਬ ਤਰੱਕੀ ਦੀਆਂ ਲੀਹਾਂ 'ਤੇ ਜਾਏ।
ਮੰਤਰੀ ਸਾਹਿਬ, ਲਾਸਟ ਸਵਾਲ ਹੈ। ਆਪੋਜੀਸ਼ਨ ਕਹਿੰਦੀ ਹੈ 1000 ਰੁਪਏ ਦਾ ਜਿਹੜਾ ਵਾਅਦਾ ਕੀਤਾ ਸੀ, ਗਰੰਟੀ ਕੀਤੀ ਸੀ ਮਹਿਲਾਵਾਂ ਦੀ, ਉਹ ਦੇ ਨਹੀਂ ਸਕੇ, 10 ਲੱਖ ਦਾ ਬੀਮਾ ਦੀ ਗੱਲ ਆਖ ਰਹੇ ਨੇ ਦੁਬਾਰਾ।
ਦੇਖੋ, ਹਜ਼ਾਰ ਹਜ਼ਾਰ ਦੀ ਤੁਸੀਂ ਗੱਲ ਕਰਦੇ ਹੋ, ਉਹ ਦੇ ਨਹੀਂ ਸਕੇ। ਮੋਦੀ ਸਾਹਿਬ 15-15 ਲੱਖ ਦੇ ਸਕੇ ਨੇ?
ਨਹੀਂ, ਉਹਨਾਂ ਨੇ ਕਹਿਤਾ ਨਾ ਇਹ ਜੁਮਲਾ ਸੀਗਾ ਜਦ ਤੁਸੀਂ ਵੀ, ਹਾਂ, ਉਹਨਾਂ ਤੇ ਕਹਿਤਾ ਨਹੀਂ।
ਜੁਮਲਾ ਸੀਗਾ, ਨਹੀਂ ਨਾ ਦੇ ਸਕੇ। ਮੇਰੀ ਗੱਲ ਸੁਣੋ, ਗਰੰਟੀਆਂ ਕਿੰਨੀਆਂ ਸੀਗੀਆਂ? ਇੱਕ ਹੀ ਗਰੰਟੀ ਬਚੀ ਆ ਨਾ। ਇਹ ਕਿਉਂ ਨਹੀਂ ਆਪਾਂ ਕਹਿੰਦੇ ਕਿ 600 ਯੂਨਿਟ ਬਿਜਲੀ ਦੀ ਗਰੰਟੀ ਦਿੱਤੀ ਸੀਗੀ ਤੇ ਸਰਕਾਰ ਬਣਨ ਤੇ ਮਹਿਜ਼ 3 ਮਹੀਨਿਆਂ ਦੇ ਵਿੱਚ ਉਹ ਗਰੰਟੀ ਪੂਰੀ ਕਰ ਦਿੱਤੀ ਸੀਗੀ। ਅੱਜ 5 ਤੋਂ 6 ਹਜ਼ਾਰ ਰੁਪਈਆ ਹਰ ਘਰ ਦਾ ਜਿਹੜਾ ਆ ਉਹ ਬਿਜਲੀ ਦਾ ਬਚ ਰਿਹਾ। ਬੜੀ ਵੱਡੀ ਗਰੰਟੀ ਸੀਗੀ ਤਾਂ, ਔਰ ਉਹ ਵੀ ਕਦੋਂ ਸ਼ੁਰੂ ਕੀਤੀ? ਨਹੀਂ ਤਾਂ ਸਰਕਾਰਾਂ ਤੇ 4-4 ਸਾਲ ਸੁੱਤੀਆਂ ਰਹਿੰਦੀਆਂ ਨੇ। ਮਹਿਜ਼ 3 ਮਹੀਨੇ 'ਚ, ਅਪ੍ਰੈਲ ਮਈ ਦੇ ਵਿੱਚ, ਅਪ੍ਰੈਲ ਮਾਰਚ ਦੇ ਵਿੱਚ ਆਪਣੀ ਸਰਕਾਰ ਬਣੀ ਜੀ, 1 ਜੁਲਾਈ ਤੋਂ ਅਸੀਂ ਜਿਹੜੀ ਆ ਉਹ 600 ਯੂਨਿਟ ਬਿਜਲੀ ਹਰ ਘਰ ਦੇ ਵਿੱਚ ਫ੍ਰੀ ਦੇ ਦਿੱਤੀ ਸੀਗੀ। ਸੋ ਮੁਹੱਲਾ ਕਲੀਨਿਕ ਦੀ ਗੱਲ ਕੀਤੀ ਸੀਗੀ, ਉਹ ਵੀ ਬਣਾਏ, ਸਕੂਲ ਆਫ ਐਮੀਨੈਂਸ ਵੀ ਬਣਾਏ। ਇੱਕ ਗਰੰਟੀ ਰਹਿੰਦੀ ਆ, ਉਹ ਵੀ ਪੂਰੀ ਕਰ ਦਿਆਂਗੇ। ਅਸੀਂ ਕੋਈ ਮੁੱਕਰ ਥੋੜ੍ਹੀ ਰਹੇ ਹਾਂ ਵੀ ਅਸੀਂ ਗਰੰਟੀ ਪੂਰੀ ਨਹੀਂ ਕਰ ਰਹੇ। ਇੱਕ ਰਹਿੰਦੀ ਆ, ਉਹ ਵੀ ਪੂਰੀ ਕਰ ਦਿਆਂਗੇ। ਕੋਈ ਗਰੰਟੀਆਂ ਇਹੋ ਜਿਹੀਆਂ ਵੀ ਸੀਗੀਆਂ ਜਿਹੜੀਆਂ ਦਿੱਤੀਆਂ ਨਹੀਂ ਸੀਗੀਆਂ, ਉਹ ਵੀ ਪੂਰੀਆਂ ਹੋਈਆਂ। ਸੜਕ ਸੁਰੱਖਿਆ ਫੋਰਸ ਦੀ ਕੋਈ ਗਰੰਟੀ ਦਿੱਤੀ ਸੀਗੀ, ਉਹ ਵੀ ਪੂਰੀ ਹੋ ਗਈ।
Toll plaza.
Toll ਪਲਾਜ਼ੇ ਅਸੀਂ 20 ਬੰਦ ਕਰ ਦਿੱਤੇ, ਉਹ ਕੋਈ ਗਰੰਟੀ ਥੋੜ੍ਹੀ ਦਿੱਤੀ ਸੀਗੀ। ਨਹਿਰੀ ਪਾਣੀ ਖੇਤਾਂ ਦੇ ਵਿੱਚ ਪਹੁੰਚਾਤਾ, 21% ਸੀਗਾ, ਅੱਜ 62% ਤੱਕ ਪਹੁੰਚ ਗਿਆ। ਠੀਕ ਹੈ, ਸਾਨੂੰ ਸਾਰੀਆਂ ਚੀਜ਼ਾਂ ਵੱਲ ਬੈਲੈਂਸ ਰੱਖਣਾ ਚਾਹੀਦਾ, ਧਿਆਨ ਕਰਨਾ ਚਾਹੀਦਾ। ਇਹ ਜਿਹੜੀ ਗਰੰਟੀ ਹੈ, ਇਹ ਵੀ ਜਲਦ ਪੂਰੀ ਕਰ ਦਿਆਂਗੇ।
ਇੱਕ ਈਟੀਓ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਇਸ ਤੋਂ ਲੱਗਦਾ ਜਿਹੜੇ ਹੜ੍ਹਾਂ ਦੀ ਆ ਰਾਵੀ, ਅੱਜ ਫਿਰ ਬਰਸਾਤ ਬੜੀ ਹੋ ਰਹੀ, ਕਿਉਂਕਿ ਤੁਸੀਂ ਜ਼ਿਲ੍ਹੇ ਦੇ ਹੋ, ਇੱਕ ਰਾਵੀ ਇੱਕ ਪਾਸੇ ਬਿਆਸ ਆ। ਤੁਹਾਡੀ ਪ੍ਰਸ਼ਾਸਨ ਨਾਲ ਹੋਈ ਮੀਟਿੰਗ ਜਾਂ ਸੀਐਮ ਸਾਹਿਬ ਨਾਲ ਇਸ ਪਾਸੇ ਤੁਹਾਡੀਆਂ ਤਿਆਰੀਆਂ?
ਦੇਖੋ ਜੀ, ਸਾਡੀਆਂ ਤਿਆਰੀਆਂ ਨੇ, ਸਾਡੇ ਸਾਰੇ ਮੰਤਰੀ ਸਾਹਿਬਾਨ, MLA ਸਾਹਿਬਾਨ ਫੀਲਡ ਦੇ ਵਿੱਚ ਨੇ।
ਕਿਉਂਕਿ ਭਾਰੀ
ਮੈਂ ਵੀ ਇਸ ਤੋਂ ਬਾਅਦ ਤਰਨਤਾਰਨ ਜਾ ਰਿਹਾ, ਮੇਰੀ ਵੀ ਉੱਥੇ ਡਿਊਟੀ ਆ। ਅਸੀਂ ਸਾਰੇ ਹੀ ਹਾਂ ਸਾਡੀ
4:30 4:30 ਅਫਸਰ ਲੈ ਕੇ ਰਾਵੀ ਤੇ ਜਾ ਰਹੇ।
ਹਾਂ, ਇਹ ਵੀ ਜਾ ਰਹੇ ਨੇ। ਅਸੀਂ ਸਾਰਾ ਉਹਦੇ 'ਤੇ ਪੂਰੀ ਨਿਗਾਹ ਜਿਹੜੀ ਆ ਉਹ ਰੱਖੀ ਹੋਈ ਆ ਔਰ ਰਾਹਤ ਕਾਰਜ ਜਿਹੜੇ ਨੇ ਉਹਦੇ ਵਿੱਚ ਪੂਰੇ ਜਿਹੜੇ ਆ ਅਸੀਂ ਕਰ ਰਹੇ ਆ ਔਰ ਦਵਾਈਆਂ ਦਾ ਪ੍ਰਬੰਧ, ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਜਾਂ ਰਾਸ਼ਨ ਦਾ ਪ੍ਰਬੰਧ ਅਸੀਂ ਹਰ ਹੜ੍ਹ ਪੀੜਤ ਜਿਹੜੇ ਖੇਤਰ ਨੇ ਉਹਨਾਂ ਦੇ ਵਿੱਚ ਪਹੁੰਚਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਇੱਕ ਉਹ ਕਰਨਾ।